ਉਹ ਦੇਖਿਓ, ਇੱਕ ਨਾ ਡੌਗੀ ਬੈਠਾ ਆ ਇੱਥੇ ਸਬਜ਼ੀ ਦੀ ਦੁਕਾਨ ਤੇ। ਦੁਕਾਨ ਬੰਦ ਹੋ ਗਈ ਆ ਤੇ ਡੋਗੀ ਇੱਥੇ ਬੈਠਾ ਹੈ। ਲੈ ਪੁੱਤ, ਲੈ ਫੀਡ ਖਾ ਲੈ ਮੇਰਾ ਬੱਚਾ, ਲੈ। ਇਹ ਨਾ ਅਸਲ ਦੇ ਵਿੱਚ ਇਹ ਜਿਹੜੇ ਮੁੰਡੇ ਦੀ ਦੁਕਾਨ ਆ ਨਾ, ਇਹ ਬੱਚਾ ਉਹਨਾਂ ਦੀ ਗਲੀ ਦੇ ਵਿੱਚ ਪੈਦਾ ਹੋਇਆ ਸੀ, ਠੀਕ ਹੈ। ਓਏ ਚੱਲ ਜਾ, ਰਾਖੀ ਕਰਦਾ ਪਿਆ, ਚੱਲ ਜਾ ਉੱਧਰ, ਚੱਲ ਜਾ, ਚੱਲ ਜਾ, ਉਹ ਪਰਲੇ ਪਾਸੇ ਜਾ ਕੇ ਫੀਡ ਖਾ ਲੈ, ਤੇਰੀ ਮੈਂ ਉੱਥੇ ਪਾਈ ਆ। ਤੇ ਇਹ ਬੱਚਾ ਨਾ ਜਿਹੜੀ ਗਲੀ 'ਚ ਪੈਦਾ ਹੋਇਆ ਸੀਗਾ, ਉਸ ਗਲੀ ਦੇ ਵਿੱਚ ਉਸ ਗਲੀ ਦੇ ਮੁੰਡੇ ਦੀ ਇਹ ਦੁਕਾਨ ਆ ਤੇ ਉਹ ਦੁਕਾਨ ਬੰਦ ਕਰਕੇ ਘਰ ਨੂੰ ਚੱਲ ਜਾਂਦਾ ਹੈ ਤੇ ਇਹ ਡੋਗੀ ਸਾਰੀ ਰਾਤ ਇੱਥੇ ਦੁਕਾਨ ਦੀ ਰਾਖੀ ਕਰਦਾ ਹੈ, ਕਿਸੇ ਨੂੰ ਨਹੀਂ ਲਾਗੇ ਆਉਣ ਦਿੰਦਾ। ਖਾ ਲਾ, ਖਾ ਲਾ, ਖਾ ਲਾ, ਲੈ ਲੈ ਮੇਰੇ ਪੁੱਤ, ਖਾ ਲਾ, ਖਾ ਲਾ, ਖਾ ਲਾ, ਖਾ ਲਾ ਮੇਰੇ ਪੁੱਤ। ਮੈਨੂੰ ਪਤਾ ਤੂੰ ਰਾਖੀ ਕਰਦਾ ਵਾ ਪੁੱਤ, ਮੈਨੂੰ ਪਤਾ, ਪਤਾ। ਖਾ ਲਾ ਮੇਰਾ ਬੱਚਾ, ਖਾ ਲਾ, ਸ਼ਾਬਾਸ਼, ਖਾ ਲਾ, ਖਾ ਲਾ, ਖਾ ਲਾ, ਖਾ ਲਾ ਮੇਰਾ ਪੁੱਤ, ਖਾ ਲਾ, ਸ਼ਾਬਾਸ਼। ਸਾਨੂੰ ਪਤਾ ਹੈ ਪੁੱਤ, ਤੂੰ ਰਾਖੀ ਕਰਦਾ ਵਾ, ਪਤਾ ਸਾਨੂੰ।